ਵਾਸਤੇ। ਯੈਸ। ਪ੍ਰਵੀਨ ਨੂੰ ਤਿੰਨ ਸੌ ਬਿਆਸੀ ਵੋਟਾਂ ਪਈਆਂ ਬਈ। ਅਹ ਮੈਨੂੰ ਇਹ ਲੱਗ ਰਿਹਾ ਕਿ ਵੂਮਨ ਇੰਪਾਵਰਮੈਂਟ ਦੀ ਗੱਲ ਹੋ ਰਹੀ ਹੈ। ਇਹ ਥਰਡ ਦੇ ਮੰਨਤ, ਬੀਸੀਏ ਸੈਕੰਡ ਦੇ ਵਿੱਚ ਰਕੇਸ਼ ਕੁਮਾਰ, ਐਂਡ ਐਮਕਾਮ ਸੈਕੰਡ ਦੇ ਵਿੱਚ ਸਿਮਰਨ ਗੁਪਤਾ। ਸਾਡੀ ਚਾਰ ਕੌਂਸਲ ਦੇ ਵਿੱਚੋਂ ਤਿੰਨ ਪੋਸਟਾਂ ਵਾਸਤੇ ਇਲੈਕਸ਼ਨ ਹੋਈ ਹੈ ਔਰ ਇੱਕ ਪੋਸਟ ਦੇ ਵਿੱਚ ਅਨਅਪੋਜ਼ਡ, ਕੀ ਨਾਮ ਹੈ? ਯੈਸ। ਹੁਣ ਤੁਹਾਨੂੰ ਜਿਨ੍ਹਾਂ ਦੀ ਸਾਡੀ ਇਲੈਕਸ਼ਨ ਹੋਈ ਆ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜੁਆਇੰਟ ਸੈਕਟਰੀ ਦੀ ਗੱਲ ਕਰਦੇ ਹਾਂ। ਦੱਸੋ ਕੌਣ ਹੈ ਬਈ ਜੁਆਇੰਟ ਸੈਕਟਰੀ? ਕੌਣ ਹੈ ਬਈ? ਯੈਸ। ਅਗਲੀ ਇਲੈਕਸ਼ਨ ਜਿਹੜਾ ਸਾਡੀ ਕੰਟੈਸਟ ਹੋਈ ਹੈ, ਉਹ ਵਾਈਸ ਪ੍ਰੈਜ਼ੀਡੈਂਟ ਦੀ। ਯੈਸ।
ਮਾਨਸੀ ਨੂੰ ਤਿੰਨ ਸੌ ਬਾਹਠ ਵੋਟਾਂ ਸੀਗੀਆਂ, ਡਿੰਪਲ ਨੂੰ ਚਾਰ ਸੌ ਤੇਈ ਵੋਟਾਂ ਸੀਗੀਆਂ।